ਬੇਪਰਵਾਹ ਲੋਕ ਬੰਦਿਆਂ ਦੇ ਪਾਰਖੂ ਹੁੰਦੇ ਆ, ਕਿਉਂਕਿ ਉਹ ਕਿਸੇ ਦੇ ਨਾਲ ਸਬੰਧ ਇਸ ਕਰਕੇ ਨਹੀਂ ਬਣਾਉਂਦੇ ਕਿ ਉਹਦੇ ਕੋਲੋਂ ਫਾਇਦਾ ਲੈਣਾ, ਤੇ ਉਹ ਵੱਡੇ ਬੰਦਿਆਂ ਦੇ ਮੂਹਰੇ ਐਵੇਂ ਚਾਪਲੂਸੀਆਂ ਨਹੀਂ ਕਰਦੇ ਤੇ ਆਪਣੇ ਤੋਂ ਛੋਟੇ ਉੱਤੇ ਰੋਹਬ ਨਹੀਂ ਪਾਉਂਦੇ, ਉਹਨੂੰ ਜ਼ਿਆਦਾ ਇੱਜ਼ਤ ਦਿੰਦੇ ਆ। ਇਸੇ ਕਰਕੇ ਹੀ ਉਹ ਪਾਰਖੂ ਹੁੰਦੇ ਆ। ਇਹਦੇ ਨਾਲ ਹੀ ਜੁੜਿਆ ਇੱਕ ਕਿੱਸਾ ਪੜ੍ਹਿਆ। ਸਿਕੰਦਰ ਸਨਕਬਾਦ ਦੇ ਪਿਤਾਮਾ ਡਾਇਓਨੇਸੀਅਸ ਦੇ ਕੋਲ ਜਾ ਕੇ ਬੜੀ ਆਕੜ ਦੇ ਨਾਲ ਕਹਿੰਦਾ, ਮੈਂ ਸਿਕੰਦਰ ਆ ਤੇ ਮੈਂ ਦੁਨੀਆ ਜਿੱਤੀ ਆ, ਦੱਸ ਚਾਹੀਦਾ ਕੀ ਆ ਤੈਨੂੰ? ਡਾਇਓਨੇਸੀਅਸ ਨੇ ਸਿਕੰਦਰ ਵੱਲ ਦੇਖਿਆ ਤੇ ਕਹਿਣ ਲੱਗਾ, ਪਹਿਲਾਂ ਜਿਹੜੀ ਧੁੱਪ ਰੋਕੀ ਖੜਾ ਨਾ, ਇਹ ਆਉਣ ਦੇ, ਪਰੇ ਹੋ ਜਾ।